ਇੱਕ ਤੁਸੀਂ ਫਨਰਲ ਹਾਊਸ, ਜਿਹੜਾ ਫਨਰਲ ਹੋਮ, ਉਹ ਤੁਸੀਂ ਚਲਾਉਂਦੇ ਹੋ, ਉਹਦਾ ਕਨਸੈਪਟ ਕੀ ਹੈ ਤੇ ਕਿਵੇਂ ਉਹ ਉਹਦੀ?
ਬੱਲੀ ਸਾਹਿਬ, ਦੇਖੋ, ਪ੍ਰਮਾਤਮਾ ਦਾ ਹੁਕਮ ਹੈ ਕਿ ਜਿਹੜੀ ਚੀਜ਼ ਪੈਦਾ ਹੋਈ ਉਸਨੇ ਚਲੇ ਜਾਣਾ ਹੈ। ਜੋ ਉਪਜਿਆ ਸੋ ਬਿਨਸੈ, ਪਰੋ ਆਜ ਕੇ ਕਾਲ।
ਹੂੰ
ਔਰ ਮੈਨੂੰ ਇਹ ਪਤਾ ਸੀ ਕਿ ਏਜਿੰਗ ਪਾਪੂਲੇਸ਼ਨ ਹੈ ਤੇ ਇਹ ਅਸੀਂ ਜਦੋਂ ਫਿਊਨਰਲ ਹੋਮਸ ਦੇ ਵਿੱਚ ਜਾਂਦੇ ਸਾਂ, ਰਵਾਇਤੀ ਫਿਊਨਰਲ ਹੋਮਸ ਸੋ ਕਾਲਡ ਗੋਰਿਆਂ ਦੇ, ਕਾਰਪੋਰੇਸ਼ਨਸ ਦੇ, ਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਸੀ। ਉੱਥੇ ਸਾਡੀ ਬੋਲੀ ਬੋਲਣ ਵਾਲਾ ਨਹੀਂ ਸੀ, ਸਾਡੇ ਕਲਚਰ ਨੂੰ ਸਮਝਣ ਵਾਲਾ ਕੋਈ ਨਹੀਂ ਸੀ ਔਰ ਰੀਤੀ ਰਿਵਾਜ ਤੇ ਜਿਸ ਤਰ੍ਹਾਂ ਫਿਊਨਰਲਸ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ।
ਹੂੰ
ਔਰ ਮੈਂ ਬੜੀ ਦੇਰ ਤੋਂ ਮੈਂ ਹਾਂ, ਕਾਸਟ ਨੈਚੁਰਲੀ ਹੈ ਜੀ, ਉਹ ਤੇ ਕੰਟਰੀ ਦੇ ਹਿਸਾਬ ਨਾਲ ਜੇ ਉਹ ਰੀਅਲ ਸਟੇਟ ਮਹਿੰਗੀ ਹੈ, ਜ਼ਮੀਨ ਮਹਿੰਗੀ ਆ, ਬਿਲਡਿੰਗਾਂ ਮਹਿੰਗੀਆਂ ਨੇ, ਤੇ ਉਹ ਮੈਂ ਮਹਿਸੂਸ ਕੀਤਾ।
ਉਹਦੀ ਕਾਸਟ ਵੀ ਹੈ, ਮਹਿੰਗੀ ਵੀ।
ਬਾਕੀ ਅਸੀਂ ਗੁਰਦੁਆਰੇ, ਮੰਦਰ, ਮਸਜਿਦਾਂ ਤੇ ਬਹੁਤ ਬਣਾ ਲਏ ਨੇ, ਇਹ ਜਿਹੜੀ ਚੀਜ਼ ਹੈ ਇਹ ਜ਼ਰੂਰੀ ਹੈ।
ਹੂੰ
ਉਸ ਦੇ ਬਾਰੇ ਸੋਚਣਾ ਤੇ ਮੈਂ ਉੱਨੀ ਸੌ ਪਚਾਨਵੇਂ ਚ ਸ਼ੁਰੂ ਕੀਤਾ ਜੀ, ਪਰ ਉਹਨੂੰ ਪ੍ਰੈਕਟੀਕਲ ਸ਼ੇਪ ਚ ਲਿਆਉਂਦਾ ਮੈਂ ਦੋ ਹਜ਼ਾਰ ਦਸ ਆ ਗਿਆ ਸੀ।
ਅੱਛਾ।
ਫਿਰ ਅਸੀਂ ਬਰੈਂਪਟਨ ਦੇ ਵਿੱਚ ਜ਼ਮੀਨ ਲਈ ਜੀ ਸਾਢੇ ਤਿੰਨ ਏਕੜ, ਫਿਰ ਉਹਦੀ ਜ਼ੋਨਿੰਗ ਚੇਂਜ ਕਰਵਾ ਕੇ ਉਹਦੇ ਪਰਮਿਟਸ ਲੈ ਕੇ ਫਿਰ ਬਿਲਡਿੰਗ ਬਣਾਈ। ਉਹ ਅਮਰੀਕਾ Canada ਦਾ ਇੱਕ ਤਰ੍ਹਾਂ ਦਾ ਬਹੁਤ one of the biggest funeral home ਹੈ ਜੀ, ਸਤਾਈ ਹਜ਼ਾਰ ਸਕੁਅਰ ਫੀਟ ਬਿਲਡਿੰਗ ਆ। ਫਿਰ ਇੱਕ ਅਸੀਂ ਉੱਥੋਂ ਸੱਤਰ ਕੁ ਮੀਲ ਦੂਰ ਮੌਂਟਰੀਅਲ ਵੱਲ ਨੂੰ ਏਜੈਕਸ ਸ਼ਹਿਰ ਦੇ ਵਿੱਚ ਇਹ ਦੋ ਹਜ਼ਾਰ ਸੋਲਾਂ ਚ ਬਣਾਇਆ ਜੀ। ਹੁਣ ਅਸੀਂ ਇੱਕ ਹੋਰ ਨਿਆਗਰਾ ਫਾਲ ਵੱਲ ਨੂੰ ਬਰਲਿੰਗਟਨ 'ਚ ਅਸੀਂ ਬਣਾ ਰਹੇ ਹਾਂ ਜੀ, ਇਸ ਸਾਲ 'ਚ ਕੰਪਲੀਟ ਹੋ ਜਾਏਗਾ, ਤਾਂ ਕਿ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਸਕਣ, ਲੋਕ ਇਹ ਮਹਿਸੂਸ ਕਰ ਸਕਣ ਕਿ ਇਹ ਸਾਡੀ ਕੋਈ ਆਪਣੀ ਜਗ੍ਹਾ ਹੈ।
ਅੱਛਾ।
ਬਿਲਕੁਲ ਤੁਹਾਡੀ ਗੱਲ ਹੈ ਕਿ ਫਿਊਨਰਲਸ ਮਹਿੰਗੇ ਤੇ ਨੇ ਕਿਉਂਕਿ ਉਹ ਕੰਟਰੀ ਇਸ ਤਰ੍ਹਾਂ ਦਾ ਆ, ਪਰ ਮੈਂ ਆਪਣੇ ਬੱਚਿਆਂ ਨੂੰ, ਸਟਾਫ ਨੂੰ ਕਿਹਾ ਕਿ ਕੋਈ ਵੀ ਬੰਦਾ ਇੱਥੋਂ ਇਹੋ ਜਿਹਾ ਨਹੀਂ ਮੁੜ ਕੇ ਜਾਣਾ ਚਾਹੀਦਾ ਜਿਹਦੇ ਕੋਲ ਪੈਸੇ ਘੱਟ ਹੋਣ, ਜਾਂ ਕੀ ਪਤਾ ਇਹੋ ਜਿਹੀਆਂ ਵੀ ਸਾਡਾ ਘਟਨਾਵਾਂ ਵਾਪਰੀਆਂ ਕਿ ਇੱਥੋਂ ਕੋਈ ਜਹਾਜ਼ 'ਚ ਹੀ ਬੈਠਾ ਜਾ ਰਿਹਾ, ਉਹ ਜਹਾਜ਼ 'ਚ ਹੀ ਡੈਥ ਹੋ ਗਈ ਜੀ। ਉਹ ਤਾਂ ਪਹਿਲੀ ਵਾਰੀ ਜਾ ਰਿਹਾ, ਫਿਰ ਪੈਸੇ ਕਿੱਥੋਂ ਹੋਣਗੇ ਜੀ? ਸੋ ਸਾਡੇ ਵੱਲੋਂ ਜਿੰਨੀ ਵੀ ਹੈਲਪ ਹੋ ਸਕਦੀ ਹੈ ਪਰਿਵਾਰਾਂ ਦੀ, ਇੱਧਰੋਂ ਬਾਡੀਜ਼ ਲੈ ਕੇ ਜਾਣੀਆਂ। ਬਹੁਤੀ ਵਾਰੀ ਹੁਣ ਤੁਸੀਂ ਸੁਣਿਆ ਹੀ ਹੈ ਪਿਛਲੇ ਸਾਲਾਂ 'ਚ ਇੰਟਰਨੈਸ਼ਨਲ ਸਟੂਡੈਂਟਸ ਦੀ ਅਨਫੋਰਚੂਨੇਟਲੀ ਉਹਨਾਂ ਦੀਆਂ ਕਿੰਨੀਆਂ ਮੌਤਾਂ ਹੋਈਆਂ।
ਬਹੁਤ। ਹੂੰ
ਪਿਛਲੇ ਸਾਲ ਆਪਣੇ ਇਕੱਲੇ ਫਿਊਨਰਲ ਹੋਮ ਚੋਂ ਮੈਂ ਪੰਤਾਲੀ ਜਿਹੜੀਆਂ ਬਾਡੀਜ਼ ਪੰਜਾਬ 'ਚ ਭੇਜੀਆਂ ਜੀ।
ਅੱਛਾ, ਮਤਲਬ ਉਹ ਜਦੋਂ ਉੱਥੇ ਫਿਰ ਤੁਸੀਂ ਰੱਖ ਲੈਂਦੇ ਉਹਨਾਂ ਨੂੰ ਮੋਰਚਰੀ?
ਅਸੀਂ ਹਾਂ, ਸਾਡੇ ਕੋਲ ਮੋਰਚਰੀ ਹੈ ਜੀ, ਸਾਡੇ ਕੋਲ ਸਾਰਾ ਸਟਾਫ ਆ, ਉਹਦੀ ਇੰਬਾਮਿੰਗ ਵਗੈਰਾ ਕਰਕੇ ਫਿਰ ਪ੍ਰੋਪਰ ਪੇਪਰ ਵਰਕ ਤਿਆਰ ਹੋ ਕੇ ਉਹਨਾਂ ਦੇ ਡੈਥ ਸਰਟੀਫਿਕੇਟ ਬਣਾ ਕੇ ਫਿਰ ਕੌਂਸਲ ਜਨਰਲ ਆਫ ਇੰਡੀਆ ਕੋ ਅਪਰੂਵਲ ਲੈ ਕੇ ਗਵਰਨਮੈਂਟ ਆਫ ਇੰਡੀਆ ਕੋ, ਫਿਰ ਇੱਥੇ ਜਿੱਥੇ ਉਹਨਾਂ ਦੇ ਪਰਿਵਾਰ ਹੋਣ।
ਹੂੰ ਅੱਛਾ, ਕਿਉਂਕਿ ਬਹੁਤ ਵੱਡਾ ਮਸਲਾ ਹੁੰਦਾ ਉਸ ਵੇਲੇ।
ਬਹੁਤ ਵੱਡਾ ਮਸਲਾ ਹੁੰਦਾ ਜੀ, ਇਕੱਲੇ ਇਕੱਲੇ ਬੱਚੇ ਨੇ ਜੀ, ਪੈਸੇ ਖਰਚ ਕੇ ਗਏ ਨੇ ਔਰ ਬਹੁਤ ਮਨ ਉਦਾਸ ਹੁੰਦਾ ਹੈ।
ਹੂੰ।
ਤੇ ਮੇਰੀ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਘੱਟੋ ਘੱਟ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਉਹਨਾਂ ਦਾ ਜਿਹੜਾ ਬੱਚਾ ਆ ਉਹ ਉਹਦੇ ਘਰ ਪਹੁੰਚਾਇਆ ਜਾ ਸਕੇ।